ਆਹ ਗੱਡੀ ਜਿਹੜੀ ਤੁਸੀਂ ਖੜੀ ਦੇਖਦੇ ਹੋ ਨਾ, ਜਿੱਦਾਂ ਆਪਾਂ ਗੱ- ਸਾਈਕਲ ਕਿਰਾਏ ਤੇ ਲਈਦੇ ਆ, ਇੱਕ ਐਪ ਹੈਗੀ ਆ, ਐਪ ਖੋਲੋ, ਆਹ ਗੱਡੀ ਨੂੰ ਬਟਨ ਦੱਬੋ ਐਪ ਦੇ ਉੱਤੇ, ਆਪਣੇ ਆਪ ਖੁੱਲ ਜਾਂਦੀ ਆ। ਇਹਨੂੰ ਜਿੱਥੇ ਮਰਜ਼ੀ ਖੜਾ ਕਰ ਦਿਓ ਤੇ ਜਿੰਨੇ ਯੂਰੋ ਪੈਣਗੇ ਉਹ ਉਹਨੇ ਪੈ ਜਾਂਦੇ ਆ। ਜਿੱਥੋਂ ਵੀ ਇਹ ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਮੈਂ ਪਹਿਲਾਂ ਵੀ ਦੇਖਿਆ, ਇਹਨੂੰ ਇੱਕ ਵਾਰੀ ਖੋਲ੍ਹਣ ਦਾ ਮਤਲਬ ਇੱਕ ਯੂਰੋ ਪੈ ਜਾਂਦਾ, ਯਾਨੀ ਇੰਡੀਆ ਦੇ ਇੱਕ ਸੌ ਤਿੰਨ ਕੁ ਰੁਪਈਏ। ਤੇ ਬਾਕੀ ਜਿਹਦੇ ਕੋਲ ਮਤਲਬ ਇੱਥੇ ਗੱਡੀ ਹੈ ਨਹੀਂ, ਉਹ ਇਹਨੂੰ ਆਰਾਮ ਨਾਲ ਲਿਜਾ ਸਕਦਾ। ਜਿਵੇਂ ਆਪਾਂ ਲੈ ਕੇ ਜਾਣਾ ਹੋਵੇ ਸਟੇਸ਼ਨ ਜਾਂ ਕੋਈ ਆਪਣੇ ਏਅਰਪੋਰਟ ਤੱਕ, ਤਾਂ ਬਹੁਤ ਵਧੀਆ ਚੀਜ਼ ਆ। ਬਾਕੀ ਇਹ ਜੀ ਮੈਂ ਕਿ ਕੋਈ ਹੋਰ ਕੰਟਰੀ ਦੇਖੀ ਨਹੀਂ ਹੈਗੀ, ਸਾਈਕਲ ਦੇਖਿਆ, ਸਕੂਟਰੀ ਦੇਖੀ ਆ, ਪਰ ਬਟ ਇਹਦੇ ਨਾਲ ਦੀ ਨਹੀਂ ਦੇਖੀ ਹੈਗੀ ਗੱਡੀ। ਕਿਉਂਕਿ ਆਪਣੇ ਤਾਂ ਉਹ ਹੁੰਦਾ ਨਾ, ਜਾਂ ਇੱਕ ਆਪਣਾ ਸਾਈਕਲ ਹੁੰਦਾ ਜਾਂ ਵੱਧ ਤੋਂ ਵੱਧ ਸਕੂਟਰ ਮਿਲ ਜਾਂਦਾ ਕਿਰਾਏ 'ਤੇ। ਆ ਪੂਰੀ ਦੀ ਪੂਰੀ ਗੱਡੀ ਆ, ਤੁਸੀਂ ਆਪ ਡਰਾਈਵ ਕਰਕੇ ਲਿਜਾ ਸਕਦੇ ਹੋ। ਬਹੁਤ ਵਧੀਆ ਜੀ।